ਸਮਾਂ ਇਸ ਵਕਤ ਸਵਾ ਕੁ ਗਿਆਰਾਂ ਵੇਲੇ ਦਾ ਹੋ ਗਿਆ ਤੇ ਅੱਜ ਦੇ ਨਵੇਂ ਬਲੌਗ ਦੀ ਸ਼ੁਰੂਆਤ ਕਰਦੇ ਹਾਂ ਤੇ ਸਤਿ ਸ੍ਰੀ ਅਕਾਲ ਕਹਿੰਦੇ ਹਾਂ ਪਿੰਡ ਡੱਬਵਾਲੀ ਤੋਂ ਤੇ ਜੀ ਆਇਆਂ ਨੂੰ ਭਾਈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਮਾਤਾ ਹੁਣੀ ਨਾਲ ਨੇ। ਮਾਤਾ ਲਵਾਓ ਹਾਜ਼ਰੀ।
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਹੁਣ ਮੇਰਾ ਬੇਟਾ ਚੱਲਿਆ ਦਵਾਈ ਦਵਾਉਣ ਤੇ ਟਾਈਮ ਨਾਲ ਆਪਦੇ ਘਰੇ ਆਇਓ ਤੇ ਫਿਰ ਬਠਿੰਡੇ ਵੀ ਜਾਣਾ ਇਹਨੇ ਆਪਦੀ ਦਵਾਈ ਲੈਣ, ਫਿਰ ਆਪਦਾ ਘਰੇ ਵਾਪਸ ਆਉਣਗੇ।
ਠੀਕ ਹੈ ਜੀ। ਇਹ ਕਿੱਥੇ ਚੱਲੇ ਆ ਭਾਈ ਆਪਾਂ? ਮੈਂ ਤੇ ਬੇਅੰਤ ਚੱਲੇ ਆ ਅਸੀਂ ਮਲੋਟੋਂ ਥੋੜ੍ਹਾ ਬਹੁਤਾ ਸਮਾਨ ਸੱਲਾ ਦੇਖਣਾ ਹੈਗਾ। ਮਲੋਟ ਤੋਂ ਬਾਅਦ ਅਸੀਂ ਗਿੱਦੜਬਾਹੇ ਜਾਣਾ, ਬੇਅੰਤ ਕੇ ਪਿੰਡ ਜਾਣਾ ਤੇ ਮਲੋਟ ਜਾਣਾ। ਮਲੋਟ ਸੱਚ ਜਾ ਕੇ ਗਿੱਦੜਬਾਹੇ ਤੋਂ ਬੇਅੰਤ ਨੂੰ ਦਵਾਈ ਦਵਾਉਣੀ ਹੈਗੀ। ਆ ਜਾ ਬੇਅੰਤ। ਤੇ ਬੇਅੰਤ ਨੂੰ ਦਵਾਈ ਦਵਾ ਕੇ ਉਸ ਤੋਂ ਬਾਅਦ ਭਾਈ ਬਠਿੰਡਿਓਂ ਮੈਂ ਆਪਦਾ ਸਮਾਨ ਸੱਲਾ ਵਾਹਵਾ ਲਿਆਉਣਾ ਹੈਗਾ। ਆਉਣ ਵਾਲੇ ਸਫ਼ਰਾਂ ਵਾਸਤੇ ਜਿਹੜੇ ਆਪਾਂ ਨੂੰ ਸਮਾਨ ਸੱਲੇ ਦੀ ਲੋੜ ਆ, ਖਾਣ ਪੀਣ ਵਾਲਾ ਲਾ ਲਓ, ਉਹ ਆਪਣੇ ਆਰਮੀ ਕੰਟੀਨ ਦੇ ਵਿੱਚੋਂ ਲੈ ਕੇ ਆਉਣਾ ਕੁਛ ਅਤੇ ਕੁਛ ਆਪਣੇ ਬਾਹਰੋਂ ਜਿਹੜਾ ਹੈਗਾ ਸਮਾਨ ਸੱਲਾ ਉਹ ਕਲੈਕਟ ਕਰਕੇ ਲਿਆਉਣਾ ਹੈਗਾ। ਜਿਵੇਂ ਦੀ waterproof raincoat, waterproof cover ਹੋ ਗਈ, ਸਾਈਕਲ ਦਾ ਕੁਛ ਕੁ ਸਮਾਨ ਹੋ ਗਿਆ ਅਤੇ ਕੁਛ ਆਪਣੇ ਕਿੱਟਾਂ ਕੁੱਟਾਂ 'ਤੇ ਡੰਗ ਬੜੰਗ ਲੱਲਾ ਭੱਬਾ ਵਾਹਵਾ ਹੈਗਾ ਗਾ, ਕੁਛ ਲੀੜੇ ਕੱਪੜੇ ਵੀ ਜਿਹਦੇ ਵਿੱਚ ਐਡ ਔਨ ਹੋਣਗੇ ਅਤੇ ਉਹ ਸਮਾਨ ਸਾਰਾ ਲੈ ਕੇ ਆਉਣਾ। ਇੱਕ ਭਾਈ ਇਹਦੀ ਦਵਾਈ ਲੈ ਕੇ ਆਉਣੀ ਆ। ਇੱਕ ਥੋੜ੍ਹਾ ਜਿਹਾ ਮੈਨੂੰ ਕਈ ਅੱਜ ਤੋਂ ਮੰਨ ਕੇ ਚਲੋ ਸੱਤ ਅੱਠ ਸਾਲ ਪਹਿਲਾਂ ਮੇਰੇ ਗੋਡੇ 'ਚ ਥੋੜ੍ਹੀ ਜਿਹੀ ਦਿੱਕਤ ਸੀਗੀ, ਤਾਂ ਮੈਂ ਕਿਹਾ ਵੀ ਤੁਰਨ ਤੋਂ ਪਹਿਲਾਂ, ਚੱਲਣ ਤੋਂ ਪਹਿਲਾਂ ਮੈਂ ਕਿਹਾ ਇੱਕ ਵਾਰੀ ਵੀ ਗੋਡਾ ਜਿਹਾ ਵੀ ਆਪਦਾ ਜਿਹੜਾ ਹੈਗਾ ਚੈੱਕ ਕਰਾ ਆਵਾਂਗੇ। ਅਤੇ ਇਹ ਜਿਹੜੇ ਅੱਜ ਦੇ ਹੈਗੇ ਆਪਣਾ ਕੰਮ ਧੰਦਾ ਰਹਿਣ ਵਾਲਾ ਹੈਗਾ। ਅਤੇ ਬਾਕੀ ਬੇਅੰਤ ਨੂੰ ਕੀ ਸੀ, ਬੇਅੰਤ ਨੂੰ ਭਾਈ ਪਤਾ ਨਹੀਂ, ਡਾਕਟਰਾਂ ਦੇ ਹਿਸਾਬ ਕਿਤਾਬ 'ਚ ਨਹੀਂ ਆਈ, ਡੱਬਵਾਲੀ ਨੂੰ ਦਵਾਈ ਦਵਾਈ ਦੋ ਤਿੰਨ ਡਾਕਟਰ ਬਦਲ ਕੇ ਦੇਖੇ, ਉਦੋਂ ਬਾਅਦ ਹੁਣ ਗਿੱਦੜਬਾਹਿਓਂ ਜੈਨ ਦੇ ਦਵਾਈ ਚੱਲਦੀ ਹੈਗੀ ਅਤੇ ਸਾਰੇ ਡਾਕਟਰਾਂ ਨੇ ਬਸ ਇਹੀ ਇੰਜ਼ਾਈਟੀ ਇੰਜ਼ਾਈਟੀ ਜਿਹਾ ਕਹਿ ਕੇ ਦਵਾਈ ਦੇਈ ਜਾਂਦੇ ਹੈਗੇ, ਬਾਕੀ ਬਿਮਾਰੀ ਚੰਗੀ ਤਰ੍ਹਾਂ ਕੋਈ ਸਮਝ ਨਹੀਂ ਆਈ। ਅਤੇ ਚੱਲ ਚੰਗਾ ਫਿਰ ਮਾਂ, ਚੱਲਦੇ ਹਾਂ। ਜੇ ਆ ਟਾਈਮ ਨਾਲ ਮੰਨ ਕੇ ਚੱਲ ਵਿਹਲੇ ਹੋ ਗਏ ਤਾਂ ਆ ਜਾਂਗੇ, ਜੇ ਨਜਾਇਜ਼ ਕੁ ਵੇਲਾ ਹੋ ਗਿਆ ਵੀ ਨੌ ਨੌ ਤੋਂ ਉੱਤੇ ਹੀ ਹੋ ਗਿਆ ਟਾਈਮ, ਨੌ ਦਸ ਤੋਂ, ਫਿਰ ਕੀ ਕਹਿਣਾ ਗਾ। ਜੇ ਮੰਨ ਕੇ ਚੱਲ ਅਸੀਂ ਸੱਤ ਵਜੇ ਨੂੰ ਵਿਹਲੇ ਹੋ ਗਏ, ਫਿਰ ਅਸੀਂ ਆ ਜਾਂਗੇ ਘਰੇ।
ਨਾ ਘਰੇ ਆ ਜਾਓ।
ਠੀਕ ਹੈ, ਚੱਲ
ਮੈਂ ਧਰ ਕੇ ਆਵਾਂ ਤੇ ਡੈਡੀ ਦਿੱਤੀ ਨਾ।
ਚਲੋ ਜੀ, ਚੰਗਾ ਮਾਤਾ ਫਿਰ, ਬਾਏ ਬਾਏ। ਲਓ ਜੀ, ਇਹਨਾਂ ਨਾਲ ਹੀ ਹੁਣ ਚੱਲਦੇ ਆਂ। ਸਮਾਂ ਤੜਕੇ ਦੇ ਤੁਰਦੇ ਤੁਰਦੇ ਤੇ ਸਮਾਂ ਭਾਈ ਆਪਾਂ ਨੂੰ ਖਾਸਾ ਹੋ ਗਿਆ, ਦੁਪਹਿਰਾ ਹੀ ਹੋ ਗਿਆ। ਮੈਨੂੰ ਆਏ ਸੀ ਮੈਂ ਕਿਹਾ ਤੜਕੇ ਟਾਈਮ ਨਾਲ ਚੱਲ ਵੜਾਂਗੇ, ਪਰ ਕਿੱਥੇ ਨਿਕਲਿਆ ਜਾਂਦਾ ਘਰਾਂ ਚੋਂ। ਸਮਾਂ ਪੌਣੇ ਦੋ ਵੇਲੇ ਦਾ ਤੇ ਭਾਈ ਜਿਹੜਾ ਬਾਜ਼ਾਰ ਤੁਸੀਂ ਪੀਂ ਪਾਂ ਦੇ ਹਾਰਨ ਦੇਖ ਰਹੇ ਹੋ, ਇਹ ਸ਼ਹਿਰ ਮਲੋਟ ਦਾ ਬਾਜ਼ਾਰ ਆ। ਡੱਬਵਾਲੀ ਤੋਂ ਇਹ ਮਲੋਟ ਦੀ ਸਬਜ਼ੀ ਮੰਡੀ ਆ ਜਾਂਦੀ ਹੈ ਜੀ। ਇੱਥੋਂ ਮਾੜਾ ਮੋਟਾ ਸਮਾਨ ਸਲਾ ਲੈਣਾ ਸੀਗਾ। ਲਿਆ ਜੀ, ਲਿਆਓ ਜੀ, ਲਿਆਓ ਜੀ, ਲਿਆਓ ਜੀ, ਚੱਲ ਫੜਾ ਦੇ। ਚਲੋ ਜੀ, ਸ਼ਹਿਰ ਮਲੋਟ ਦੀ ਸਬਜ਼ੀ ਮੰਡੀ ਆ। ਹੁੰਦਾ ਕੁਲਚਾ ਰੈਡੀ ਤੇ ਕਿੱਥੇ ਹੋ ਰਿਹਾ ਭਾਈ? ਕਹਿੰਦੇ ਮਲੋਟ ਵਾਲੇ ਬੱਸ ਅੱਡੇ ਕੋਲੇ, ਦੇਸੀ ਘਿਓ ਦਾ। ਤੇ ਕਰਨ ਵਾਲਾ ਆ ਬਾਈ ਆ, ਜਿੱਧਰੋਂ ਬੱਸਾਂ ਨਿਕਲਦੀਆਂ ਉਸੇ ਹੱਥ ਬਾਈ ਦੀ ਰੇਹੜੀ ਆ, ਨਾਲ ਬਰਗਰਾਂ ਵਾਲੇ ਦੀ ਤੇ ਬਾਈ ਸਪੈਸ਼ਲ ਕੁਲਚਿਆਂ ਵਾਲਾ। ਕੀ ਨਾਮ ਤੂੰ ਆਪਣੇ ਰੇਹੜੀ ਦਾ ਨਾਮ? ਅੰਗਦ ਬਰਗ ਅੰਗਦ ਕੁਲਚਿਆਂ ਵਾਲਾ ਹਨਾ। ਇੱਥੇ ਰੱਖ। ਸਮਾਂ ਦੋ ਵੱਜ ਕੇ ਚਾਰ ਮਿੰਟਾਂ ਦਾ ਤੇ ਆਪਾਂ ਮਲੋਟੋਂ ਹੁਣ ਚੱਲ ਪਏ ਜੀ। ਮਲੋਟ ਤੋਂ ਹੁਣ ਕਿੱਧਰ ਨੂੰ ਜਾ ਰਹੇ ਆ? ਹੁਣ ਆਪਾਂ ਗਿੱਦੜਬਾਹਾ ਜਾਣਾ ਸੀ, ਪਰ ਗਿੱਦੜਬਾਹਾ ਨਹੀਂ, ਪਹਿਲਾਂ ਪਹਿਲਾਂ ਬੇਅੰਤ ਕੇ ਪਿੰਡ ਜਾਵਾਂਗੇ, ਉੱਥੋਂ ਫਿਰ ਇਹਦੇ ਭਾਈ ਸਾਹਿਬ ਨੂੰ ਨਾਲ ਲੈ ਕੇ ਚਾਹ ਪਾਣੀ ਉੱਥੋਂ ਪੀ ਕੇ ਉਸ ਤੋਂ ਬਾਅਦ ਆਪਾਂ ਗਿੱਦੜਬਾਹੇ ਆਵਾਂਗੇ ਤੇ ਗਿੱਦੜਬਾਹਾ ਤੋਂ ਬਾਅਦ ਆਪਾਂ ਜਾਣਾ ਬਠਿੰਡੇ। ਲੈ ਭਾਈ, ਸਹੁਰਿਆਂ ਦੇ ਪਿੰਡ ਨੂੰ ਜਾਣ ਲੱਗੇ ਤੇ ਰਸਤੇ ਦੇ ਵਿੱਚ ਆਹ ਹਾਲ ਆ। ਇੱਥੋਂ ਦੀ ਪੁਲ ਜਾਂਦਾ ਸੀ ਤੇ ਪਤੰਦਰਾ ਪੁਲ ਹੀ ਪਟਾਤਾ, ਰਸਤਾ ਹੀ ਬੰਦ ਕਰਤਾ। ਪਤਾ ਨਹੀਂ ਹੁਣ ਦੀ ਕੁੜੀ ਨਹੀਂ ਸੱਦਣਾ। ਇਹ ਪੁਲ ਪਲ ਭਾਈ ਮਲਾ ਦੁਬਾਰੇ ਬਾਨਾਗਾ। ਇਹ ਆਪਣੇ ਫਗਰਸਰ ਥੇੜੀ ਵਾਲੀਆਂ ਨਹਿਰਾਂ ਆ ਜਾਂਦੀਆਂ ਆਈਆਂ ਤੇ ਇੱਥੇ ਪੁਲ ਸੀਗਾ, ਉਹ ਪੁਲ ਢਾਹ ਤਾ ਕਿਰਾਂ ਜੇ ਹੁਣ ਵੀ ਢਾਇਆ ਨਹੀਂ ਵੀ ਹਜੇ ਬਣੀ ਜਾਂਦਾ ਤੇ ਪਤਾ ਨਹੀਂ ਕੋਈ ਸਾਈਡ ਤੇ ਪੈਪ ਪੁੱਪਾਂ ਦੇ ਕੀ ਕਰਦੇ ਆ ਕੀ ਨਹੀਂ, ਪੁਲ ਬਣਾਉਂਦੇ ਆ ਕਿ ਕਿਵੇਂ। ਤੇ ਹੁਣ ਦੇਣੇ ਆ ਉਹ ਉੱਥੋਂ ਪੁੱਛਿਆ ਭਾਈਆਂ ਤੋਂ, ਕਹਿੰਦੇ ਇੱਧਰ ਦੀ ਇੱਕ ਹੋਰ ਪੁਲ ਹੈਗਾ ਗਾਂਹ ਦੀ ਭਾਈ, ਉਹਦੇ ਉੱਤੋਂ ਟੱਪ ਜਾਓ। ਤੇ ਟਾਈਮ ਦੀ ਅੱਗੇ ਹੀ ਘਾਟ ਸੀ ਤੇ ਰਹਿੰਦਾ ਖੁੰਦਾ ਆਹ ਕੰਮ ਹੋਰ ਹੋ ਗਿਆ ਭਾਈ। ਉਹ ਸਾਈਕਲ ਦਾ ਪਰੇ ਕਰਕੇ ਲਾਂ ਦੇ, ਤੁਸੀਂ ਕੀ ਕਰਦੇ ਹੋ? ਤੂਤ ਪੜਦੇ ਆ ਕਿ ਸੁੱਖਾ ਮਸਲਦੇ, ਕੀ ਕਰਦੇ ਆ?
ਕੀ ਕਰਦੇ ਆ?
ਜਨ ਤੂਤਾ ਤੂੰ ਹੋਊਗਾ ਕੋਈ ਤੂਤਾ ਦੀਆਂ ਡਾਹਣੀਆਂ ਪੜਦੇ ਹੋਣਗੇ ਜਾਂ ਫਿਰ ਸੁੱਕਾ ਸਾਕਾ ਮਸਲਦੇ ਹੋਣਗੇ। ਇਹ ਨਹਿਰ ਹੁਣ ਪਿੱਛੇ ਨਵੀਂ ਬਣੀ ਸੀ, ਸਾਰਾ ਇਹ ਚ ਪੰਨਾ ਪਾ ਕੇ ਤੇ ਦੁਬਾਰੇ ਇਹ ਮੰਨ ਕੇ ਚਲੋ ਤਿਆਰ ਕੀਤੀ ਗਈ ਆ ਇਹ ਨਹਿਰ। ਤੇ ਹੁਣ ਗਾਂਹ ਦੀ ਦੇਣੀ ਆ ਕਿਹੜਾ ਪੁਲ ਪੁਲ ਜਾਂਦਾ ਹੈਗਾ, ਉਹਦੇ ਉੱਤੋਂ ਦੀ ਕ੍ਰਾਸ ਕਰਕੇ ਚੱਲਦੇ ਆ ਫਿਰ ਇਹਨਾਂ ਦੇ ਪਿੰਡ ਵੱਲ ਨੂੰ। ਮਸਾਂ ਮਿਲਿਆ ਬਾਈ ਪੁਲ ਤੇ ਮੈਨੂੰ ਤਾਂ ਐ ਸੀ ਮੈਂ ਪਤੰਦਰਾ ਕਿਤੇ ਹੋਰ ਹੀ ਪਾਸੇ ਨੂੰ ਪਾਤਾ। ਇਹ ਵੀ ਨਵਾਂ ਹੀ ਬਣਾਇਆ ਪੁਲ ਵੈਸੇ। ਜਿਹੜੀ ਇਹਦੀ ਸ਼ਾਈਨਿੰਗ ਹੈ ਉਹ ਦੱਸ ਰਹੀ ਹੈਗੀ ਲੋਹੇ ਦੀ ਲੱਗੀ ਵੀ ਸੱਜਰਾ ਹੀ ਬਣਿਆ ਇਹ ਵੀ ਪੁਲ ਕਿਤੇ। ਤੇ ਇਹ ਉਹ ਨਹਿਰਾਂ ਵਾਲਾ ਪੁਲ ਆ ਗਿਆ ਤੁਹਾਡਾ ਪਿੰਡ ਦੇ ਬਾਹਰਲੇ ਪਾਸੇ ਨਿਕਲੇ ਤੁਹਾਡੇ ਆ ਆ ਗਿਆ ਇਧਰ ਪਿੰਡ।
ਪਤਾ ਨੀ ਮੈਨੂੰ।
ਇੱਥੋਂ ਨਹੀਂ ਮੈਨੂੰ ਲੱਗਦਾ ਉੱਪਰ ਕਿੰਨੇ ਲੈ ਕੇ ਆਉਂਦੇ ਹੁੰਦੇ ਪਾਣੀ ਪੂਣੀ ਜਾਂ ਤੁਸੀਂ।
ਹਾਂ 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 ਹਾਂ, ਉਹੀ ਆ।
ਠੀਕ ਹੈ ਜੀ, ਹੁਣ ਆ ਗਈ ਸਮਝ ਗੱਲ ਕਹਾਣੀ। ਐਤਕੀ ਦੂਜੇ ਪਾਸੇ ਦੀ ਐਂਟਰੀ ਮਾਰੀ ਹੈ। ਇਸੇ ਦੇ ਨਾਲ ਹੀ ਪਿੰਡ ਸਮਾਘਾਂ ਦੇ ਵਿੱਚ ਐਂਟਰੀ ਤੇ ਸਾਹਮਣੇ ਗੁਰਦੁਆਰਾ ਸਾਹਿਬ ਦਾ ਗੇਟ ਤੇ ਚਾਰੇ ਪਾਸੇ ਲੱਗੇ ਉਹਦੇ ਸਪੀਕਰ ਤੇ ਨਿਸ਼ਾਨ ਸਾਹਿਬ।
ਲੈ ਬਈ ਚੱਲ। ਹਾਂ ਲੈ ਹੈਂ ਆਇਆ। ਹਾਂ ਹਾਂ ਲੈ ਹਾਂ ਕਿੱਧਰ ਹੁਣ ਪੈਂਟ ਤਾਂ ਨਹੀਂ ਵੜਨਾ? ਹਾਂ ਓਏ ਹੂੰ। ਗਿੱਦੜ ਗਿੱਦੜੀ ਦਾ ਹੋ ਗਏ ਕਹਿੰ ਹੋ ਗਿਆ ਕਹਿੰਦੇ ਵਿਆਹ ਭਾਈ, ਤੇ ਧੁੱਪੇ ਹੀ ਅੱਜ ਰੱਬ ਨੇ ਮੀਂਹ ਭਰਾਤਾ। ਕਿਣਮਿਣ ਖਾਸੀ ਕਰ ਗਿਆ ਗਿੱਦੜਵਾਹਾ ਏਰੀਏ ਦੇ ਵਿੱਚ। ਬਾਕੀ ਬਠਿੰਡੇ ਕਨੀ ਨੂੰ ਜਾਈ ਜਾਂਦੇ ਆ ਤੇ ਸਮਾਂ ਇਸ ਵਕਤ ਸਾਢੇ ਇੱਕ ਤਿੰਨ ਵੇਲੇ ਦਾ। ਉੱਧਰ ਦੇਣੇ ਆ ਜਾ ਕੇ ਕੀ ਰੰਗ ਮਾਹੌਲ ਹੈ। ਜੋਤੀ ਟਰੈਵਲਸ, ਉੱਤੇ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਹੈਗੀ ਤੇ ਮੈਨੂੰ ਲੱਗਦਾ ਰੰਗ ਜਿਹਾ ਫਿੱਟਾ ਜਿਹਾ ਪਿਆ ਖੜਾ ਨਾ, ਉਹ ਵੀ ਲੱਗਦਾ। ਗੁੜੀਆਂ
ਕਹਿੰਦੀ ਜਿੱਦਾਂ ਚੋਂ ਪਾਸ ਦੇ ਪਰ ਉੱਤੇ ਮਿਹਰਬਾਨ ਦੇਵਤੇ ਪੂਰੇ ਸਵਾ ਗਜ ਦੀ ਕੇ ਵਾਲ ਹੈ। ਉਹ ਜਿਹੜਾ ਹੁੰਦਾ ਆਣ ਬਾ ਕਮਾਲ ਹੈ, ਖੁਦਾ ਦੀ ਬਣਾਈ ਹੋਈ ਚੀਜ਼ ਬਾ ਕਮਾਲ ਹੈ।
ਪੰਦਰਾਂ ਮਿੰਟਾਂ 'ਚ ਹੀ ਆ ਗਿਆ ਨਾ ਆਪਾਂ। ਬਠਿੰਡਾ ਅੱਠ ਕਿਲੋਮੀਟਰ। ਸਮਾਂ ਭਾਈ ਕੰਟੀਨ ਭਾਲਦੇ ਨੂੰ ਕਾਫੀ ਲੱਗ ਗਿਆ। ਪਹਿਲਾਂ ਦੂਜੀ ਕੰਟੀਨ ਜਾ ਕੇ ਆਏ ਸੀ, ਉਹ ਬੰਦ ਪਈ ਸੀ ਮੰਗਲਵਾਰ ਦਾ ਕਰਕੇ। ਤੇ ਹੁਣ ਜਿਹੜੀ ਇਹਨਾਂ ਦੀ ਆਪਦੀ ਫੌਜੀਆਂ ਦੀ ਪਰਸਨਲ ਕੰਟੀਨ ਹੁੰਦੀ ਆ ਭਾਈ, ਇੱਧਰ ਆਏ ਆ ਤੇ ਇਹ ਵੀਰਵਾਰ ਨੂੰ ਬੰਦ ਹੁੰਦੀ ਹੈਗੀ। ਅੱਜ ਇਹ ਓਪਨ ਸੀਗੀ ਆ ਤਾਂ ਕਰਕੇ ਇੱਧਰ ਮੈਂ ਕਿਹਾ ਥੋੜਾ ਬਹੁਤਾ ਜਿਹੜਾ ਗਰੋਸਰੀ ਵਾਲਾ ਸਮਾਨ ਜਾਂ ਲੱਭ ਬਾਜਾ ਖਾਣ ਪੀਣ ਵਾਲਾ ਉਹ ਲੈ ਲਾਂਗੇ ਇੱਥੋਂ। ਹੋਰ ਕੋਈ ਚੱਕਰ ਨਹੀਂਗਾ, ਬਸ ਥੋੜਾ ਜਿਹਾ ਆ ਕੁਆਲਿਟੀ ਵਧੀਆ ਮਿਲ ਜਾਂਦੀ ਹੈ ਇੱਥੋਂ। ਤੇ ਬਾਕੀ ਜਿਹੜਾ ਆਪਣਾ ਕੰਮ ਸੀਗਾ, ਅਜੇ ਬੇਅੰਤ ਨੂੰ ਦਵਾਈ ਦਵਾਉਣੀ ਸੀ, ਉਹ ਨਹੀਂ ਦਵਾਈ ਗਈ, ਉਹ ਵੀ ਅਜੇ ਪੈਂਡਿੰਗ ਚੱਲੀ ਜਾਂਦਾ। ਜੇ ਸ਼ਾਮ ਨੂੰ ਟਾਈਮ ਨਾਲ ਵਿਹਲੇ ਹੋ ਗਏ ਤਾਂ ਸ਼ਾਮ ਨੂੰ ਲੈ ਕੇ ਆਵਾਂਗੇ। ਤੇ ਮੈਂ ਵੀ ਆਪਦਾ ਦਿਖਾਉਣਾ ਸੀਗਾ, ਹਜੇ ਮੇਰਾ ਵੀ ਵਿੱਚ ਹੀ ਪੈਂਡਿੰਗ ਹੀ ਚੱਲੀ ਜਾਂਦਾ ਹੈਗਾ।
ਜਾਂਦੇ ਵੀ ਦਿਖਾਵਾਂਗੇ ਹੁਣ।
ਹਜੇ ਤਾਂ ਸਮਾਨ ਸਲਾ ਸਾਡੇ ਮੇਲਾ ਦੂਜਾ ਲਿਆ ਜਾਵੇ ਤਾਂ ਚੰਗੀ ਗੱਲ। ਅੱਜ ਮੈਨੂੰ ਉਹ ਵੀ ਨਹੀਂ ਗੱਲ ਜੀ ਪੂਰੀ ਬਣਦੀ ਰਹਿੰਦੀ, ਬਸ ਆਈਂ ਦਿਨ ਜਿਹਾ ਟੱਪ ਟੁੱਪ ਜਾਂਦਾ ਹੈਗਾ। ਚੱਲ ਆ ਗਿਆ ਫੌਜੀ ਸਾਹਿਬ ਐਂਟਰੀ ਕਰਾ ਕੇ। ਐਂਟਰੀ ਕਰਾਉਣ ਗਿਆ ਸੀ ਭਾਈ, ਤਾਂ ਕਰਕੇ ਇੱਧਰ ਰੋਕ ਲਈ ਸੀ ਆਪਾਂ ਕਰਾਂਗੇ। ਜਾਂਦਾ ਫੌਜੀ ਸਾਹਿਬ ਅੱਗੇ ਅੱਗੇ ਆਪਣੇ। ਹਾਂ ਆਹ ਕੋਈ ਸਮਾਨ ਲਿਆਂਦਾ ਭਾਈ ਜਿਹੜਾ ਬੁੱਕਾਂ ਦੇ ਵਿੱਚ ਭਰੀ ਲਈ ਜਾਂਦੇ ਹੈਗੇ। ਤੇ ਜ਼ਿਆਦਾ ਕਿਉਂ ਨਹੀਂ ਲਿਆਂਦਾ? ਇਹਦੇ ਮਿੱਤਰ ਦਾ ਵਿਆਹ ਸੀ ਭਾਈ, ਉਹ ਦਾਰੂ ਦੂਰੂ ਕਢਾ ਕੇ ਲੈ ਗਿਆ ਤੇ ਮਾਤਾ ਪੁੱਤ ਲਿਕੁਇਡ ਕਾੜੀ ਚੱਕੀ ਫਿਰਦਾ ਸੀ, ਦੂਜਾ ਗਰੋਸਰੀ ਵਾਲਾ ਲੈ ਆਇਆ ਨੀ। ਚਲੋ ਜੀ ਸਮਾਨ ਬੋਝ ਕੇ ਰੱਖਦੀ ਬਾਈ ਬਣ ਕੇ, ਸਮਾਨ ਖਾਸਾ ਆਪਣੇ ਕੋਲ।
ਲਓ ਜੀ, ਹੁਣ ਆ ਗਏ ਕਿੱਟ ਦੇਖਣ। ਫੌਜੀਆਂ ਵਾਲਾ ਸਾਰਾ ਕੱਪੜੇ ਕੁੱਪੜੇ ਵੀ ਮਿਲ ਜਾਂਦੇ ਆ। ਬੀਬੀ ਵਾਲਾ ਚੌਂਕ ਦੇ ਨੇੜੇ ਤੇ ਆਪਾਂ ਆਏ ਸੀ ਅੰਕਲ ਜੀ ਹੁਣਾਂ ਕੋਲ। ਕੀ ਕੁਝ ਲੈਣਾ ਸੀਗਾ ਸਮਾਨ ਸੱਲਾ, ਸਲੀਪਿੰਗ ਬੈਗ ਵਗੈਰਾ ਤੇ ਮਾੜਾ ਮੋਟਾ ਜਿਹੜਾ ਸੀਗਾ ਆਪਣੇ ਵੱਡੀ ਕਿੱਟ ਵਗੈਰਾ ਲੈਣੀ ਸੀਗੀ। ਕਿੱਧਰ ਗਈ ਆਪਣੀ ਕਿੱਟ ਜੀ? ਪਿੱਛੇ ਵੀ ਹੈਗੀ। ਇੱਕ ਤਾਂ ਆਪਣੇ ਦਸਤਾਨੇ ਲੈ ਲਏ, ਡੇਢ ਡੇਢ ਸੌ ਰੁਪਈਏ ਦੇ ਅੰਕਲ ਨੇ ਲਾਏ ਆਪਾਂ ਨੂੰ। ਇਹ ਵਾਟਰਪ੍ਰੂਫ ਹੈ, ਇਹ ਥੋੜਾ ਨਿੱਘਾ ਜਿਹਾ ਹੈਗਾ, ਇਹ ਆਪਾਂ ਹੱਥ ਪੂਰਾ ਵੀ ਕਵਰ ਹੋ ਸਕਦਾ, ਹਾਫ ਵੀ ਬਣ ਜਾਂਦਾ ਇਹਦਾ। ਆਹ ਮੈਂ ਲੈ ਲਏ, ਆਹ ਦੂਜੇ ਮੁੰਡੇ ਵਾਸਤੇ ਲੈ ਲਏ। ਦੂਜਾ ਜਿਹੜਾ ਆਪਣਾ ਸੀਗਾ ਕਿੱਟ ਸੀਗੀ, ਕਿੱਟ ਆਪਾਂ ਲੈ ਲਈ ਇੱਕ ਸੌ ਪੱਚੀ ਲੀਟਰ ਦੀ। ਆਹ ਇੱਕ ਸੌ ਪੱਚੀ ਲੀਟਰ ਦੀ ਕਿੱਟ ਕਰਾ ਲਈ ਆਪਾਂ। ਇਹ ਫੁੱਲੀ ਵਾਟਰਪ੍ਰੂਫ ਹੈ, ਵਿੱਚ ਇਹਦੇ ਪਾਈਪਾਂ ਪੂਪਾਂ ਜਿਹੀਆਂ ਲੱਗੀਆਂ ਹੁੰਦੀਆਂ ਗਾ ਤੇ ਲੋਟ ਆ ਗੱਲਬਾਤ। ਤੇ ਪਾਣੀ ਪੂਣੀ ਦਾ ਵਿੱਚ ਕੋਈ ਚੱਕਰ ਨਹੀਂ ਹੁੰਦਾ। ਉਤਲੇ ਪਾਸੇ ਮੂੰਹ ਜਿਹੇ ਤੇ ਆਹ ਲੱਗ ਜਾਂਦਾ ਯਾਰ। ਉਹਦੇ ਬਾਹਰਲੀ ਤਣੀ ਨਹੀਂ ਲੱਗਦੀ ਆਪਣੇ ਵਾਲੀ ਕਿੱਟ ਜੀ ਦੇ, ਇਹ ਤਾਂ ਆਪਾਂ ਲਈ ਹੋਈ ਹੈਗੀ।
ਲੈ ਲਓ।
ਹਾਂ ਬਸ ਕੋਈ ਨਹੀਂ। ਬਾਈ ਨੇ ਆਪਾਂ ਨੂੰ ਆਹ ਕਾਰਡ ਜਿਹਾ ਦੇਤਾ, ਛੋਟੀ ਜਿਹੀ ਟਿਕਟ ਜੀ, ਕਹਿੰਦਾ ਲੈ ਬਾਈ ਸਾਡੇ ਕੋਲੇ ਗਾਹਕ ਜ਼ਰੂਰ ਭੇਜੀ। ਤੇ ਬਾਕੀ ਆ ਮੋਟਰਸਾਈਕਲ ਆਰਮੀ ਵਾਲਾ ਘੈਂਟ ਗੱਲਬਾਤ ਆ ਇਹਦੀ ਵੀ। ਆਪਾਂ ਕਾਲੀ ਨਾਗਣੀ ਤੇ ਚੜ੍ਹ ਕੇ ਆਉਣਾ। ਚਾਬੀ ਤੇਰੇ ਕੋਲੇ ਬਾਈ?
ਉਹ ਵੀ ਇੱਕੀ ਇੱਕੀ ਸੌ ਨੇ ਜਾਣ ਕੇ ਲਾਇਆ ਸੀ ਵੀ ਸੌ ਘਟਾਉਣਗੇ।
ਚਾਕਲੇਟਾਂ ਘੱਟ ਗਿਆ ਕਰ। ਕੁੰਡੀ ਵਾਲੀ ਰੱਸੀ ਨਹੀਂ ਲੱਭ ਰਹੀ, ਉਹਦੇ ਨਾਲ ਕੀ ਆ ਸਮਾਨ ਸਮੂਨ ਬੰਨਣਾ ਕੈਰੀ ਕਰਨਾ ਸੌਖਾ ਹੋ ਜਾਂਦਾ ਤੇ ਨਾਲੇ ਲੀੜੇ ਲੂੜੇ ਸੁਕਾਉਣ ਵਾਲੀ। ਆਹ ਰੱਸੀਆਂ ਚਾਹੀਦੀਆਂ ਸੀ, ਆਹ ਰੱਸੀਆਂ ਹੈ ਕਾਲੇ ਰੰਗ ਦੀ ਹੈ ਨਹੀਂ ਯਾਰ।
ਜੋ ਵੀ ਕਲਰ ਹੈ ਤੁਹਾਡੇ ਸਾਹਮਣੇ, ਮੈਂ ਤਾਂ ਸਾਰੇ ਫੇਸ।
ਲਓ ਜੀ, ਇਸੇ ਨਾਲ ਹੀ ਆਪਾਂ ਐਂਟਰੀ ਮਾਰੀ ਟਰੈਕ ਐਂਡ ਟਰੈਪ। ਕੈਸੇ ਹੋ? ਉਹੀ ਹਸਮੁਖ ਮੁੰਡਾ ਤੇ ਉਹੀ ਬਾਈ।
ਠੀਕ ਹੈ।
ਹਾਂ ਤਾਂ ਚੜਾ ਕੇ ਭਾਈ ਸਾਈਕਲ ਨੂੰ ਕਸੀ ਯਾਰ। ਕੀ ਹਾਲ ਨੇ ਮਿੱਤਰਾ?
ਬੜੀਆ ਬੜੀਆ, ਸਤਿ ਸ਼੍ਰੀ ਅਕਾਲ।
ਠੀਕ ਹੈ। ਰਿਸ਼ਵ ਹੈ ਨਹੀਂਗਾ?
ਹਾਏ ਹਾਏ, ਬਾਹਰ ਆਰਮੀ ਬੁਲਾਇਆ ਉਹ ਸਾਈਕਲ।
ਅੱਛਾ ਸਾਈਕਲ ਆਰਮੀ ਸਾਈਕਲ ਲੈਣ ਆਈ ਆ। ਹੋਰ ਬਾਈ ਮਿੱਤਰਾ ਠੀਕ ਹੈ?
ਕੀ ਹਾਲ ਆ ਬਾਈ?
ਕੁਰਸੀ ਦੇ ਦੇ ਤੂੰ ਮੈਨੂੰ ਯਾਰ। ਹੈਂ, ਕੁਰਸੀਆਂ ਵਾਧੂ ਨਹੀਂ ਮਿਲਦਾ, ਉਹੀ ਦੇ ਦੇ ਪੁਰਾਣੀਆਂ ਹੀ ਆ।
ਹਾਂਜੀ, ਕੀ ਹਾਲ ਹੈ?
ਲੈ ਬਾਈ ਮਿੱਤਰਾ ਕੀ ਹਾਲ ਨੇ? ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਵਧੀਆ ਠੀਕ ਹੈ, ਵਧੀਆ। ਆਪਣੇ ਸੁਣਾਓ ਕਿਵੇਂ?
ਕੀ ਬਣਦਾ?
ਆਰਮੀ ਵਾਲਿਆਂ ਨੂੰ ਵੀ ਸਾਈਕਲ ਤੂੰ ਦੇਦਾ
ਹਾਂਜੀ, ਇਹਨਾਂ ਨੇ ਲਿੱਤੇ ਅੱਠ ਸਾਈਕਲ ਲਏ ਯੂਨਿਟ ਵਾਸੀਆਂ ਦੇ।
ਇਕੱਠੇ? ਕਿਹੜੇ ਉਹ ਵਾਲੇ
ਹਾਂ, ਵਾਈਟ ਵਾਲੇ।
ਵਾਈਟ ਵਾਲੇ ਕਿੱਥੇ?
ਉਹ ਕਿਹੜਾ ਹੈ ਚਿੱਟੇ ਰੰਗ ਦਾ, ਉਹ ਵੀ ਤਿਆਰ ਹੋ ਰਹੇ ਸਾਰੇ ਵਾਈਟ ਵਾਲੇ ਆ ਗਏ ਉੱਧਰ।
ਠੀਕ ਹੈ ਠੀਕ ਹੈ, ਤਿਆਰ। ਓਕੇ।
ਵਗਦੀਆਂ ਸੜਕਾਂ, ਟ੍ਰੈਫਿਕ ਦਾ ਗੜ੍ਹ ਬਠਿੰਡਾ ਸ਼ਹਿਰ, ਉਹ ਉੱਥੋਂ ਦੀ ਕ੍ਰਾਸ ਕਰਦੇ ਆ। ਇਧਰ ਅਜੀਤ ਰੋਡ ਤੇ ਉਧਰ ਟਰੈਕ ਐਂਡ ਟ੍ਰਾਇਲ ਜਿੱਥੋਂ ਆਪਾਂ ਆਏ ਆ। ਜਾ ਕਿੱਧਰ ਰਹੇ ਆ? ਇਧਰਲੇ ਪਾਸੇ ਤ੍ਰਿਵੇਣੀ ਵਾਲਾ ਦੁਕਾਨ ਆ ਭਾਈ, ਸਾਈਕਲਾਂ ਸੁੰਕਲਾਂ ਵਾਲਾ, ਪੈਂਚਰ ਪੁੰਚਰ ਵਾਲਾ, ਤ੍ਰਿਵੇਣੀ ਮਿਲਸ ਸਟੋਰ। ਉਤੋਂ ਆਪਾਂ ਸਾਈਕਲ ਦੇ ਨਲਕੀ ਤੇ ਲੱਗਣ ਵਾਲਾ ਇੰਡਕਟਰ ਦੇ ਹੁੰਦੇ ਆ ਕਿ ਉਹ ਲੈ ਕੇ ਆਉਣੇ ਆਗੇ। ਸਤਿ ਸ਼੍ਰੀ ਅਕਾਲ ਜੀ। ਆਹ ਦੋ ਪੁਰਜੇ ਆ ਬਾਈ, ਇਹ ਵੀ ਸੱਠ ਰੁਪਈਆਂ ਦਾ ਦਿੱਤਾ। ਅੱਜ ਕੋਈ ਜ਼ਿਆਦਾ ਟ੍ਰੈਫਿਕ ਆ ਲੱਗਦਾ ਮੈਨੂੰ। ਸ਼ਹਿਰ ਬਠਿੰਡੇ ਦੀਆਂ ਬੱਤੀਆਂ ਤੇ ਸਾਹਮਣੇ ਬੱਸ ਅੱਡਾ, ਤੇ ਜਿੱਧਰੋਂ ਅਸੀਂ ਆ ਰਹੇ ਆ ਉਧਰ ਸਾਡੇ ਪਿੱਛੇ ਕਚਹਿਰੀਆਂ ਕੋਰਟ, ਤੇ ਸਾਹਮਣੇ ਮੱਥੇ ਲੱਗਦੀ ਪੀ ਆਰ ਟੀ ਸੀ ਮਾਨਸੇ ਵਾਲੀ। ਤੇ ਆਪਾਂ ਜਾ ਕਿੱਧਰ ਨੂੰ ਰਹੇ ਆ? ਕੱਲ ਭਾਈ ਦੋ ਤਿੰਨ ਦਿਨ ਪਹਿਲਾਂ ਬੇਅੰਤ ਮਾਈਕ ਲੈ ਕੇ, ਹੈੱਡਫੋਨ ਲੈ ਕੇ ਆਈ ਸੀਗੀ, ਈਅਰਬਡਸ। ਕਿਹੜੇ ਤੋਂ? ਕਿਹੜਾ ਆ ਭਾਈ ਹੈਗੇ? ਗੇਮ ਦਾ ਟਾਈਮ ਹੀ ਟੱਪ ਗਿਆ ਲਾਡੀ। ਸਮਾਂ ਇਸ ਵਕਤ ਹੋ ਗਿਆ ਭਾਈ ਸੱਤ ਕੁ ਵਜੇ ਦਾ, ਤੇ ਆਪਾਂ ਜੂਸ ਵਗੈਰਾ ਪੀਣ ਵਾਸਤੇ ਆਏ ਸੀ। ਤੇ ਬੇਅੰਤ ਨੇ ਉਹ ਸਾਹਮਣੇ ਜਿਹੜੀ ਦੁਕਾਨ ਦਿਖ ਰਹੀ ਆ ਸ਼ਿਵਮ ਐਂਟਰਪ੍ਰਾਈਜ਼ਸ, ਉਹਨਾਂ ਦੇ ਲਿਆਂਦੇ ਸੀ ਈਅਰਬਡਸ। ਉਹਨਾਂ ਨਾਲ ਭਾਈ ਗੱਲਬਾਤ ਕਰਕੇ ਤੇ ਉਹ ਮੋੜ ਕੇ ਆਂਦੇ ਆ। ਉਹਨਾਂ ਦਾ ਰੇਟ ਵੀ ਵੱਧ ਸੀਗਾ, ਤੇ ਦੂਜੀ ਗੱਲ ਕੀ ਸੀ, ਹਾਂ ਰੇਟ ਉਹ ਨੌ ਹਜ਼ਾਰ ਵਾਲੀ ਚੀਜ਼ ਦੇ ਰਹੇ ਸੀਗੇ ਸਾਢੇ ਤੇਰਾਂ ਚੌਦਾਂ ਸੌ ਦੇ ਵਿੱਚ। ਤੇ ਬਾਕੀ ਕੀ ਗੱਲ ਸੀ, ਤੇ ਦੋ ਹਜ਼ਾਰ ਚੌਵੀ ਦੀ ਮੈਨੂਫੈਕਚਰਿੰਗ ਵਾਲੀ ਚੀਜ਼ ਸੇਲ ਕਰ ਰਹੇ ਸੀ। ਆਹ ਦੁਕਾਨ ਵਾਲਾ ਥੋੜਾ ਜਿਹਾ ਬਚਾ ਹੀ ਜਾਇਆ ਵੀ ਭਾਈ, ਜਿਹੜੇ ਬਠਿੰਡੇ ਵਰਗੇ ਦੇ ਬੰਦੇ ਆ। ਕੱਟ ਦੇ ਨੂੰ ਪੀਲਾ ਖਾ ਪੀਲਾ ਕਰਾਂ। ਕੌਣ ਕੌਣ ਸਾ ਫਲੇਵਰ ਹੈ ਭਾਈ ਸਾਹਿਬ ਜੀ?
ਲੱਤ ਪਾਤੀ ਕਰਤੀ ਪੂਰੀ ਉਹ। ਇਹ ਵਿੱਚ ਸਾਰੀ ਚੈਰੀ ਚੂਰੀ ਤੇ ਉਹੀ ਹੈ, ਹੋਰ ਕੀ ਹੈ ਇਹਦੇ ਵਿੱਚ?
ਚੈਰੀ ਵਗੈਰਾ।
ਕਾਜੂ ਬਦਾਮ ਹੈ ਜੀ।
ਕਾਜੂ ਬਦਾਮ ਵਾਲੀ ਖਵਾਤੀ ਤੈਨੂੰ। ਸ਼ਹਿਰ ਬਠਿੰਡੇ ਦਾ ਸ਼ਾਮ ਦਾ ਰੰਗ ਮਾਹੌਲ ਕਿੱਥੋਂ ਦਾ? ਬੱਸ ਅੱਡੇ ਦੇ ਕੋਲ ਦਾ। ਬੱਤੀਆਂ ਹੋਈਆਂ ਪਈਆਂ ਤੇ ਟੱਪ ਚੱਲ। ਲਓ ਜੀ, ਹੋ ਗਈ ਹਰੀ ਬੱਤੀ, ਬਸ ਇੱਧਰ ਨੂੰ ਮੁੜੂਗੀ।
ਆਹ ਇਸ਼ਕ ਸਮਝ ਨਾ ਆਵੇ ਬੰਦੇ ਸੋਬਰ ਦੇ।
ਲਓ ਜੀ, ਆ ਗਿਆ ਟੋਲ ਤੇ ਜਾਣ ਲੱਗੇ ਨੀ ਵੀਡੀਓ ਬਣਾਈ ਸੀ ਯਾਰ ਕਿ ਬਣਾਉਣਾ ਇਹਨਾਂ ਦੀ, ਸਾਡਾ ਵੀ ਅਕਸਰ ਕਾਰਡ ਚੱਲਦਾ। ਲੈ ਬਈ, ਐਂ ਕਰ ਦਿੰਦੇ ਆ ਹਰੀ ਬੱਤੀ, ਆ ਚੀਜ਼ ਦਿਖਾ ਕੇ ਆ ਕਮਰ ਗਰੇਵਾਲ। ਤੇ ਮੁੰਡੇ ਨੇ ਕਹਿੰਦੇ ਭਾਈ ਲੀਲੀ ਲਾਈਟ ਜੀ ਲਵਾ ਰੱਖੀ ਆ ਤੇ ਲੀਲੋ ਲੀਲੀ ਦਾ ਕਰ ਰੱਖਿਆ ਕੰਮ, ਤੇ ਟੋਪੀ ਆਪਾਂ ਵੀ ਘੁਮਾ ਕੇ ਪਿਛਲੇ ਪਾਸੇ ਨੂੰ ਕਰਕੇ ਲੈ ਲਈ, ਤੇ ਉੱਤੋਂ ਗਾਣਾ ਚੱਲ ਪਿਆ, ਮਸਤ ਬਣਾ ਦੇਣਗੇ। ਲਾਡੀ ਕਹਿੰਦਾ ਅੱਜ ਇਹਦੀਆਂ ਚਾਰ ਬੱਤੀਆਂ ਜਗਾਉਣੀਆਂ। ਹੁਣ ਤੱਕ ਲਾਡੀ ਕਿੰਨੀਆਂ ਜਗੀਆਂ ਹੈ?
ਹੂੰ
ਹੁਣ ਤੱਕ ਪਹਿਲਾਂ ਕਿੰਨੀਆਂ ਜਗਾ ਚੁੱਕੂ ਘਟਿਆ?
ਤਿੰਨ।
ਤਿੰਨ, ਇੱਕ ਦੋ ਤਿੰਨ, ਤਿੰਨ ਤਾਂ ਮੈਨੂੰ ਲੱਗਦਾ ਅੱਧੇ ਤੇ ਜਾ ਕੇ ਤਿੰਨ ਹੋ ਜਾਣਗੀਆਂ ਨਾ। ਟੋਟਲ ਛੇ ਬੱਤੀਆਂ।
ਅਰੇ ਯਾਰ,
ਨਾ ਨਾ ਛੇ ਲੱਗਦੀਆਂ ਮੈਨੂੰ। ਇੱਕ ਦੋ ਤਿੰਨ ਚਾਰ ਪੰਜ, ਉਹ ਪੰਜ ਤੇ ਆ ਕੇ ਅੱਧ ਹੁੰਦੀ ਐ, ਫਿਰ ਤਾਂ ਲੱਗ ਗਿਆ।
ਵਾਹ ਵਾਹ।
ਫੁੱਲ ਫੁੱਲ ਤਾਂ ਨਹੀਂ ਕਿਤੇ ਕਰਾਈ। ਚੱਲ ਕੋਈ ਨਾ, ਹੋ ਜਾਣੇ। ਭਾਰਤ ਵਾਲਿਆਂ ਤੋਂ ਪਵਾਲਿਆ ਹਜ਼ਾਰ ਦਾ ਤੇਲ ਤੇ ਬੱਤੀ ਹਜੇ ਬਲਿੰਕ ਜੀ ਕਰੀ ਜਾਂਦੀ ਆ। ਇਹ ਤਾਂ ਇੱਕ ਵੀ ਨਹੀਂ ਜਗਾਈ ਇਹਨੇ ਤਾਂ ਪੂਰੀ ਹੈ।
ਜਗਾਊਗੀ, ਗਿੱਦੜਵੇ ਜਾ ਕੇ ਜਗਾਊਗੀ।
ਜਗਾਊਗੀ?
ਗਿੱਦੜ ਵੀ ਜਾ ਕੇ ਜਗਾਊਗੀ।
ਮੈਨੂੰ ਨਹੀਂ ਲੱਗਦਾ। ਪੈਸੇ ਦੇ ਦੇ ਕੇ। ਤੇ ਪਰਲੇ ਪਾਸੇ ਕਹਿੰਦੇ ਸੀ ਵੀ ਕਹਿੰਦੇ ਭਾਈ ਸਪੀਡ ਵਾਲਾ ਪਾਉਣਾ।
ਦੋ।
ਹਾਂ, ਦੋ ਜਗਾ ਦੀਆਂ ਇਕੱਠੀਆਂ ਬੱਲੇ। ਤਿੰਨ ਜਗਾਉਣੀਆਂ ਸੀ ਕਿ ਆਪਾਂ ਚਾਰ ਦੀ ਗੱਲ ਹੋਈ ਅੱਜ? ਚਾਰ ਤਾਂ ਨਹੀਂ ਜਗਦੀਆਂ ਜੁਗਦੀਆਂ ਫਿਰ, ਤਿੰਨ ਕਿ ਜਗਾ ਸਕਦੀ ਆ ਮੈਨੂੰ ਲੱਗਦਾ।
ਜਗਾ ਦੋ ਚਾਰ।
ਹੈ ਇਹਦਾ ਮਤਲਬ ਪਹਿਲਾਂ ਫਿਰ ਪੰਜ ਪੰਜ ਸੌ ਦੇ ਪਾਉਂਦਾ ਹੁੰਦਾ ਸੀ ਤੂੰ।
ਨਹੀਂ, ਉਹਦੇ ਹਜ਼ਾਰ ਦਾ ਪਵਾਇਆ ਸੀ ਆਪਾਂ ਮਤਲਬ।
ਲੈ ਕਣਵਰ ਗਰੇਵਾਲ ਦਾ ਲਾ ਦੇ ਆਪਣਾ, ਕਮਰ ਗਰੇਵਾਲ ਦਾ ਖੜ ਹੀ ਗਿਆ। ਆਹ ਆਹ ਆ ਜਾ ਆ ਜਾ ਮੇਰੇ ਸਾਹਮਣੇ ਜੇ ਰੰਗ ਤੇ ਨਾ ਜਾਈ ਮੈਂ ਫੌਜੀਗਾ। ਫੇਰ ਰੁਕ ਗਿਆ। ਇਹ ਮੇਰੇ ਸੁਰ ਨਾਲ ਸੁਰ ਨਹੀਂ ਲਾ ਸਕਦਾ, ਆਪਣਾ ਸੁਰ ਬਹੁਤ ਉੱਚਾ। ਆਪਾਂ ਗਾਂਹ ਵਾਲੇ ਪੁਲ ਥੱਲੋਂ ਦੀ ਮੁੜਨਾ ਕਿ ਇਧਰੋਂ ਹੀ?
ਹੂੰ ਗਾਉਂ।
ਬੱਲੇ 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 ਬੱਲੇ, ਦੇਖੀ ਕੈਂਟਰ ਵਾਲਿਆ ਮਿੱਦਣਾ ਦਈ ਓਏ।
ਹਾਰਨ ਦੀਆਂ ਵੀ ਰਗਾਂ ਵਾਹਤੀਆਂ, ਮੇਰੇ ਸਾਵਲੇ ਜੇ ਰੰਗ ਤੇ ਨਾ ਜਾਈ, ਹਾਰਨ ਦੀਆਂ ਰਗਾਂ ਵਾਹਤੀਆਂ। ਮੂਰੇ ਉਹ ਟੱਠਾ ਜਾਂਦਾ ਵੇ, ਹਾਰਨ ਦੀਆਂ ਰਗਾਂ ਵਾਹਤੀਆਂ। ਹਾਏ, ਸਲੈਂਸਰ ਕਿਹੜਾ ਲੱਗਿਆ ਤੇ ਸਪੋਰਟਸ ਵਾਲਾ ਹੈਂ? ਗੂੰਜ ਪਾਉਂਦੀ ਆ ਗੂੰਜ ਹੈ, ਸੀਟੀਆਂ ਮਾਰਦੀ ਆ। ਹਾਂ, ਆਹ
ਹੁਣ ਤਾਂ ਨਹੀਂ ਇੰਨੀ ਆਵਾਜ਼ ਜੀ ਕਰਦੀ।
ਕਿੰਨੀ ਭਰੀ ਲਈ ਜਾਂਦੇ ਆ ਨਾ। ਇਹਨਾਂ ਦਾ ਬਹੁਤ ਜਿਹੜਾ ਕੰਮ ਹੁੰਦਾ, ਜਿਹੜੇ ਐ ਤੂੜੀ ਤਾੜੀ ਵਾਲੇ ਭੂੰਗਾਂ ਵਾਲੀਆਂ ਟਰਾਲੀਆਂ ਭਰ ਕੇ ਲੈ ਕੇ ਜਾਂਦੇ ਆ। ਤੇ ਹੁਣ ਇੱਕ ਪਾਸੇ ਨੂੰ ਲਫੀ ਜਾਂਦੀ ਆ ਤੇ ਗਲੀ ਵੇਰੀ ਟੱਪਦੀ ਨਹੀਂ। ਤੇ ਬਾਕੀ ਆਪਾਂ ਬੇਅੰਤ ਕੇ ਤੇ ਭਾਈ ਲਾਡੀ ਕੇ ਪਿੰਡ ਪਹੁੰਚ ਗਏ, ਤੇ ਇਸੇ ਨਾਲ ਹੀ ਆਪਣੇ ਅੱਜ ਦੇ ਵਲੌਗ ਦੀ ਸਮਾਪਤੀ ਇੱਥੇ ਹੁੰਦੀ ਹੈ। ਹਾਂ, ਚੰਗਾ ਲੱਗਿਆ ਅੱਗੇ ਸ਼ੇਅਰ ਕਰ ਦਿਓ, ਲਾਈਕ ਕਮੈਂਟ ਤੇ ਪੇਜ ਨੂੰ ਫੋਲੋ ਸਬਸਕ੍ਰਾਈਬ ਕਰ ਲਿਓ ਭਾਈ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਤੂੜੀ ਤੂੜੀ ਕਰ ਦੂਗੀ ਗੱਡੀ ਤੇ ਨਾ।